ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸੰਗਰਾਹੂਰ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਹੀ ਲੱਗਦਾ ਹੈ। ਸਾਦਕ ਦੇ ਜਿਹੜਾ ਇਹ ਪਿੰਡ ਨੇੜੇ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਜਰਸੀ ਨਸਲ ਦੀ ਵਹਿੜ ਦੇਖ ਰਹੇ, ਇਹ ਬਾਈ ਦੀ ਵਿਕਾਊ ਆ। ਇੱਕ ਵਾਰੀ ਵਹਿੜ ਦਾ ਤੁਸੀਂ ਤੋਰਾ ਤਾਰਾ ਜਿਹੜਾ ਚੈੱਕ ਕਰ ਲਓ। ਪੂਰੀ ਹੈਵੀ weight ਦੀ ਤੇ ਪੂਰੀ ਚੰਗੇ ਕੱਦ ਕਾਠ ਦੀ, ਫੁੱਲ ਵੇਲ ਦੀ ਵਹਿੜ ਹੈ। ਹਜੇ ਹਫ਼ਤੇ ਤੋਂ ਦਸ ਦਿਨਾਂ ਦੀ ਇਹ ਵਹਿੜ ਕੱਚੀ ਹੈ। ਤੇ ਵੀਰ ਦੇ ਦੱਸਣ ਮੁਤਾਬਕ ਸੱਜਣੋ, ਇਹਦਾ ਜਿਹੜਾ ਮੂਹਰਲਾ ਬਹਿਣੀ ਵਾਲਾ ਥਣ ਹੈ, ਉਹਦੇ ਚੋਂ ਚੀਪਾ ਘੱਟ ਆਉਂਦਾ, ਤੁਸੀਂ ਤਿਲ ਮੰਨ ਕੇ ਲੈ ਸਕਦੇ ਆ। ਬਾਈਆਂ ਦਾ ਉਹਦੇ ਚੋਂ ਜਿਹੜਾ ਮਾੜਾ ਜਿਹਾ ਚੀਪਾ ਆਉਂਦਾ ਤੇ ਤਿੰਨ ਥਣ ਜਿਹੜੇ ਪ੍ਰੋਪਰ ਇਹਦੇ ਪੂਰੇ ਸਹੀ ਹੈ, ਤਿੰਨਾਂ ਚੋਂ ਜਿਹੜਾ ਚੀਪਾ ਸਹੀ ਆਉਂਦਾ। ਤੇ ਪਹਿਲੇ ਸੂਏ ਵੀਰ ਦੇ ਦੱਸਣ ਮੁਤਾਬਕ ਇਹਨੇ ਦੁੱਧ ਦਿੱਤਾ ਬਾਈ ਤੇਈ ਕਿਲੋ, ਤੇ ਵੀਰ ਦੱਸਦਾ ਵੀ ਐਤਕੀ ਪੱਚੀ ਕਿਲੋ ਦੁੱਧ ਪਾ ਦੂਗੀ। ਬਾਕੀ ਤੁਸੀਂ ਜਿਹੜੀ ਵਹਿੜ ਖਰੀਦਣੀ, ਆਪਦੀ ਸਮਝ ਨਾਲ ਖਰੀਦਣੀ ਹੈ, ਪੂਰੀ ਤਸੱਲੀ ਕੋਲੇ ਜਾ ਕੇ ਕਰ ਸਕਦੇ ਹੈ। ਬਾਕੀ ਜਿਹੜੇ ਮੂੰਹ ਮੱਥੇ ਦੀ ਵਹਿੜ ਪੂਰੀ ਚੰਗੀ ਹੈ, ਰਾਜੀ ਵੀ ਫੁੱਲ ਹੈ, ਕੱਦ ਕੁੱਦ ਵੀ ਵੀਰ ਦੱਸਦਾ ਪੂਰਾ ਚੰਗਾ। ਆਪਾਂ ਨੂੰ ਵੀਰ ਵੀਰ ਨੇ ਜਿਹੜੀ WhatsApp ਤੇ ਵੀਡੀਓ ਸੈਂਡ ਕੀਤੀ ਸੀ ਤੇ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਜਿਹੜੀ ਡਿਟੇਲ ਦੇਤੀ ਇਹਦੀ। ਤੇ ਰੇਟ ਬਾਈ ਨੇ ਇਹਦਾ ਸੱਠ ਹਜ਼ਾਰ ਰੁਪਈਆ ਰੱਖਿਆ ਤੇ ਮੌਕੇ ਤੇ ਜਿਹੜਾ ਤੁਹਾਡਾ ਮਾਣ ਤਾਨ ਹੋ ਜਾਣਾ। ਬਾਕੀ ਤੁਸੀਂ ਕੋਲੇ ਜਾ ਕੇ ਦੇਖ ਸਕਦੇ ਆ। ਥਣ ਹਵਾਨੇ ਦੀ ਗਾਂ ਊਂ ਚੰਗੀ ਹੈ, ਹਜੇ ਇੱਕ ਹਫ਼ਤੇ ਤੱਕ ਚੰਗਾ ਲੇਵਾ ਜਿਹੜਾ ਗਾਂ ਨੇ ਬਣਾ ਜਾਣਾ ਤੇ ਦੁੱਧ ਵੀਰ ਦੱਸਦਾ ਵੀ ਪੱਚੀ ਕਿਲੋ ਪਾ ਦੂਗੀ। ਤੇ ਜੇ ਕਿਸੇ ਵੀਰ ਦੇ ਪਸੰਦ ਆਵੇ, ਨੰਬਰ ਬਾਈ ਦਾ ਸਕਰੀਨ ਤੇ ਚਲਾਵਾਂਗੇ, ਤੁਸੀਂ ਫੋਨ ਕਰਕੇ ਖੁਦ ਵਿਜ਼ਿਟ ਕਰਕੇ ਜਿਹੜੀ ਇਹ ਵੈੜ ਖਰੀਦ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਜੀ।